ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਮੋਦ ਸਿੰਘ, ਪਿੰਡ ਦੌਦਪੁਰ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਅਸੀਂ ਦਸ ਪੰਦਰਾਂ ਦਿਨ ਪਹਿਲਾਂ ਹੀ ਵੀਡੀਓ ਪਾਈ ਸੀਗੀ ਇਹਦੀ, ਤੁਹਾਨੂੰ ਦਿਖਾਈ ਸੀ। ਤੇ ਹੁਣ ਦੇਖੋ ਇਹਦਾ ਨਸਾਰਾ, ਦੇਖੋ ਕਿੰਨੀ ਸੋਹਣੀ ਮਿੱਸੀ ਝੁਕ ਗਈ। ਦੇਖੋ ਮੰਜਰਾਂ ਸਾਰੀਆਂ ਝੁਕ ਗਈਆਂ ਤੇ ਬੜੀ ਵਧੀਆ ਦੇਖੋ ਖੜੀ ਹੈ ਜੀਰੀ। ਪਹਿਲਾਂ ਵੀ ਕਿਹਾ ਸੀ ਵੀ ਗਾਹ ਨੂੰ ਲਾਵਾਂਗੇ ਦਸ ਕਿੱਲੇ, ਤੇ ਇਹਦਾ ਤੁਹਾਨੂੰ ਝਾੜ ਵੀ ਦੱਸਾਂਗੇ ਕਿੰਨਾ ਬਾਕੀਆਂ ਦੇ ਬਰਾਬਰ ਹੀ ਜਾਊ, ਘਟਦਾ ਨਹੀਂਗਾ।
ਜੀ। ਜੀ। ਠੀਕ।
ਚਲੋ ਬਾਕੀ ਸਾਰੇ ਵੀ ਲਾਓ ਮੇਰਾ ਵੀਰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਮੋਦ ਸਿੰਘ, ਪਿੰਡ ਦੌਦਪੁਰ, ਬਲਾਕ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਅਸੀਂ ਦਸ ਪੰਦਰਾਂ ਦਿਨ ਪਹਿਲਾਂ ਹੀ ਵੀਡੀਓ ਪਾਈ ਸੀਗੀ ਇਹਦੀ, ਤੁਹਾਨੂੰ ਦਿਖਾਈ ਸੀ। ਤੇ ਹੁਣ ਦੇਖੋ ਇਹਦਾ ਨਸਾਰਾ, ਦੇਖੋ ਕਿੰਨੀ ਸੋਹਣੀ ਮਿੱਸੀ ਝੁਕ ਗਈ। ਦੇਖੋ ਮੰਜਰਾਂ ਸਾਰੀਆਂ ਝੁਕ ਗਈਆਂ ਤੇ ਬੜੀ ਵਧੀਆ ਦੇਖੋ ਖੜੀ ਹੈ ਜੀਰੀ। ਪਹਿਲਾਂ ਵੀ ਕਿਹਾ ਸੀ ਵੀ ਗਾਹ ਨੂੰ ਲਾਵਾਂਗੇ ਦਸ ਕਿੱਲੇ, ਤੇ ਇਹਦਾ ਤੁਹਾਨੂੰ ਝਾੜ ਵੀ ਦੱਸਾਂਗੇ ਕਿੰਨਾ ਬਾਕੀਆਂ ਦੇ ਬਰਾਬਰ ਹੀ ਜਾਊ, ਘਟਦਾ ਨਹੀਂਗਾ।
ਜੀ। ਜੀ। ਠੀਕ।
ਚਲੋ ਬਾਕੀ ਸਾਰੇ ਵੀ ਲਾਓ ਮੇਰਾ ਵੀਰ।